ਸੀਨੀਅਰ ਪੱਤਰਕਾਰ ਬਿਸੰਬਰ ਬਿਟੂ ਨੂੰ ਪੱਤਰਕਾਰਾਂ ਦੇ ਵੱਲੋਂ ਅੱਜ ਕੀਤਾ ਗਿਆ ਗੁਰਦਾਸਪੁਰ ਵਿੱਚ ਸਨਮਾਨਿਤ। ਤੁਹਾਨੂੰ ਦੱਸ ਦਿੰਦੇ ਹਾਂ ਕਿ ਲੋਕ ਸਭਾ ਚੋਣਾਂ ਨੂੰ ਮੁੱਖ ਰੱਖਦਿਆਂ ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਗੁਰਦਾਸਪੁਰ ਵੱਲੋਂ ਦੂਰਦਰਸ਼ਨ ਦੇ ਪੱਤਰਕਾਰ ਬਿਸੰਬਰ ਬਿਟੂ ਨੂੰ ਮੀਡੀਆ ਮੋਨੀਟਰਿੰਗ ਸੈੱਲ ਦੀ ਕਮੇਟੀ ਦਾ ਮੈਂਬਰ ਬਣਾਇਆ ਗਿਆ ਸੀ, ਜਿਸ ਦੀ ਖੁਸ਼ੀ ਵਿੱਚ ਜਰਨਲਿਸਟ ਐਸੋਸੀਏਸ਼ਨ ਵੱਲੋਂ ਅੱਜ ਉਹਨਾਂ ਦਾ ਸਨਮਾਨ ਕੀਤਾ ਗਿਆ, ਜਿਸ ਵਿੱਚ ਗੁਰਦਾਸਪੁਰ ਦੇ ਸਮੂਹ ਪੱਤਰਕਾਰ ਵੀਰ ਹਾਜ਼ਰ ਹੋਏ। ਇਸ ਦੌਰਾਨ ਯੂਨੀਅਨ ਦੇ ਪ੍ਰਧਾਨ ਬਾਲਕ੍ਰਿਸ਼ਨ ਕਾਲੀਆ ਵੱਲੋਂ ਬਿਸ਼ੰਬਰ ਜੀ ਨੂੰ ਵਧਾਈ ਦਿੱਤੀ ਅਤੇ ਨਾਲ ਹੀ ਸਾਰੇ ਪੱਤਰਕਾਰਾਂ ਨੇ ਰਲ ਮਿਲ ਕੇ ਸਨਮਾਨ ਵੀ ਕੀਤਾ।
ਆਉਣ ਵਾਲੀ ਲੋਕ ਸਭਾ ਚੁਣਾਵ ਵਾਸਤੇ ਜਿਹੜੀ ਕਮੇਟੀ ਬਣਾਈ ਗਈ ਹੈ, ਉਸ ਕਮੇਟੀ ਵਿੱਚ ਮੈਨੂੰ ਜਿਹੜਾ ਡਿਪਟੀ ਕਮਿਸ਼ਨਰ ਦਾ ਮੈਂਬਰ ਨਾਮਜ਼ਦ ਕੀਤਾ ਗਿਆ ਅਜੇ ਦੂਰਦਰਸ਼ਨ ਦਾ ਰਿਪੋਰਟਰ ਹੋਣ ਦੇ ਕਾਰਨ। ਤੇ ਅਜੇ ਚੱਲਦੇ ਅੱਜ ਮੇਰੀ ਜਿਹੜੀ ਯੂਨੀਅਨ ਵਾਲਾ ਮੈਨੂੰ ਸਨਮਾਨ ਕੀਤਾ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਉਹਨਾਂ ਮੇਰਾ ਸਤਿਕਾਰ ਕੀਤਾ ਔਰ ਮੈਨੂੰ ਮੈਂ ਸਨਮਾਨ ਕੀਤਾ। ਇਸ ਕਰਕੇ ਮੈਂ ਕੋਸ਼ਿਸ਼ ਕਰਾਂਗਾ ਵੀ ਜਿਹੜਾ ਕਮੇਟੀ ਦੇ ਮੈਂਬਰ ਪਿਆ, ਉਹ ਬਿਲਕੁਲ ਪਾਰਦਰਸ਼ਕ ਤਰੀਕੇ ਨਾਲ ਕੰਮ ਕੀਤਾ ਜਾਵੇ, ਉਹ ਸਰਕਾਰੀ ਹਦਾਇਤਾਂ ਦਾ ਕੰਮ ਕੀਤਾ ਜਾਵੇ। ਉਹ ਡੀਸੀ ਸਾਹਿਬ, ਉਹ ਸਾਰੀ ਕਮੇਟੀ ਦਾ ਵੀ ਧੰਨਵਾਦ ਜਿਨ੍ਹਾਂ ਨੇ ਇਹ ਮਾਨਤਾ ਬਖਸ਼ਿਆ ਔਰ ਸਾਰੀ ਮੇਰੀ ਯੂਨੀਅਨ ਦਾ ਵੀ ਧੰਨਵਾਦ ਜਿਨ੍ਹਾਂ ਨੇ ਮੈਨੂੰ ਇਹ ਮਾਨਤਾ ਬਖਸ਼ਿਆ। ਇਸ ਕਰਕੇ ਕੋਸ਼ਿਸ਼ ਕਰਾਂਗੇ ਕਿ ਸਹੀ ਤੇ ਪਾਰਦਰਸ਼ਕ ਤਰੀਕੇ ਨਾਲ ਕੰਮ ਕੀਤਾ ਜਾਵੇ। ਧੰਨਵਾਦ ਜੀ।
ਦੋਸਤੋ, ਇਸ ਤਰ੍ਹਾਂ ਕਿ ਲੋਕ ਸਭਾ ਚੁਣਾਵਾਂ ਦੇ ਦੌਰਾਨ ਗੁਰਦਾਸਪੁਰ ਦੇ ਡਿਪਟੀ ਕਮਿਸ਼ਨਰ ਵੱਲੋਂ ਤੇ ਜ਼ਿਲ੍ਹਾ ਚੋਣ ਕੰਮ ਅਧਿਕਾਰੀ ਸ਼੍ਰੀ ਹਿਮਾਂਸ਼ੂ ਅਗਰਵਾਲ ਜੀ ਵੱਲੋਂ ਮੀਡੀਆ ਸੈੱਲ ਮੋਨੀਟਰਿੰਗ ਟੀਮ ਦਾ ਗਠਨ ਕੀਤਾ ਗਿਆ, ਜਿਹਦੇ ਚੇਅਰਮੈਨ ਡੀਸੀ ਸਾਹਿਬ ਆਪ ਨੇ। ਕਰਕੇ ਜਿਹੜੇ ਸਾਡੇ ਚੇਅਰਮੈਨ ਯੂਨੀਅਨ ਦੇ ਸ਼੍ਰੀ ਬਿਸ਼ੰਬਰ ਜੀ, ਇਹਨਾਂ ਨੂੰ ਉਹਨਾਂ ਨੇ ਸਦੱਸਿਆ ਪਾਇਆ ਵਾ। ਸਾਡੇ ਵਾਸਤੇ ਬਹੁਤ ਮਾਣ ਦੀ ਗੱਲ ਹੈ, ਕਿਉਂਕਿ ਗੁਰਦਾਸਪੁਰ ਦਾ ਜਿਹੜਾ ਮੀਡੀਆ ਵਾ, ਹਮੇਸ਼ਾ ਇਲੈਕਸ਼ਨ ਦੇ ਦੌਰਾਨ ਬਹੁਤ ਹੀ ਵਧੀਆ ਰੋਲ ਔਰ ਭੂਮਿਕਾ ਅਦਾ ਕਰਦਾ। ਕਿਤੇ ਵੀ ਨੈਗੇਟਿਵਿਟੀ ਜਾਂ ਪਾਰਦਰਸ਼ਤਾ ਦੇ ਨਾਲ ਸਾਰਾ ਮੀਡੀਆ ਸਾਡਾ ਚੱਲਦਾ। ਤੇ ਮੈਂ ਇੱਕ ਵਾਰੀ ਫਿਰ ਤੋਂ ਸਾਰੇ ਸਦੱਸਿਆਂ ਨੂੰ ਵਧਾਈ ਵੀ ਦਿੰਦਾ ਔਰ ਇਹ ਉਮੀਦ ਕਰਾਂਗਾ ਕਿ ਇਲੈਕਸ਼ਨ ਜਿਹੜੇ ਨੇ ਲੋਕ ਸਭਾ ਚੁਣਾਵ ਦੇ, ਉਹਦੇ 'ਚ ਅਸੀਂ ਪ੍ਰਸ਼ਾਸਨ ਦਾ ਬਿਲਕੁਲ ਸਾਥ ਦਿਆਂਗੇ, ਮੋਢੇ ਨਾਲ ਮੋਢਾ ਜੋੜ ਕੇ ਤੁਰਾਂਗੇ ਔਰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਜਿੰਨੀਆਂ ਵੀ ਹਦਾਇਤਾਂ ਦੀ ਪਾਲਣਾ ਕਰਾਂਗੇ, ਨਾਲ ਹੀ ਲੋਕਾਂ ਨੂੰ ਵੀ ਵੋਟ ਪਾਉਣ ਵਾਸਤੇ ਜਾਗਰੂਕ ਕਰਾਂਗੇ। ਧੰਨਵਾਦ।